ਤੁਸੀਂ ਕਿਵੇਂ ਗਏ ਸੀ ਤੁਸੀਂ ਅਮਰੀਕਾ ਪਹੁੰਚੇ ਸੀ ਕਿ ਕੀ ਗੱਲਬਾਤ ਹੋਈ ਕੋਟਨਾ ਕਿਨੇ ਪਿੱਕਰ ਮੈਨੂੰ ਜੀ ਗਣੀ ਸੰਧੂ ਆ ਗਲੈਂਡ ਦਾ ਜੀ ਚਲੰਦਰ ਏਰੀਏ ਦਾ ਉਹਨਾਂ ਨੇ ਮੈਨੂੰ ਇੱਥੋਂ ਕਹਿ ਕੇ ਭੇਜਿਆ ਸੀਗਾ ਵੀ ਤੂੰ ਤੇਰਾ ਵਰਕ ਪਰਮਿਟ ਲਵਾਵਾਂਗੇ ਅਮਰੀਕਾ ਦਾ ਜੀ ਮੇਰੀ ਆਈਟੀਆ ਹੀ ਕੀਤੀ ਹੋਈ ਹੈ 2010 ਦੀ ਜੀ ਪਾਸ ਆਊਟ ਹਾਂ ਮੈਂ ਉਹ ਕਹਿੰਦਾ ਜੀ ਤੇਰਾ ਇਹ ਆਈਟੀਆ ਦੇ ਬੇਸ ਤੇ ਵਰਕ ਪਰਮਿਟ ਲਾਵਾਂਗੇ ਪਹਿਲਾਂ ਤੈਨੂੰ ਇਟਰੀ ਲੈ ਕੇ ਜਾਵਾਂਗੇ ਜੀ ਇਟਲੀ ਤੇ ਬਾਅਦ ਚ ਕਹਿੰਦਾ ਤੇਰਾ ਉੱਥੋਂ ਵਰਕ ਪਰਮਿਟ ਲਵਾਵਾਂਗੇ ਤੈਨੂੰ ਅਮਰੀਕਾ ਲੈ ਕੇ ਜਾਵਾਂਗੇ। ਇਹ ਕਿੰਨੇ ਟਾਈਮ ਤੱਕ ਕਿਹਾ ਸੀ ਉਹਨਾਂ ਤੋਂ ਉੱਥੇ ਪੱਕੇ ਇੱਕ ਨੰਬਰ ਤੇ ਭੇਜਣ ਲਈ ਕਿਹਾ ਸੀ ਦੋ ਨੰਬਰ 'ਚ ਇੱਕ ਇੱਕ ਨੰਬਰ 'ਚ ਵਰਕ ਪਰਮਿਟ ਤੇ ਭੇਜਣ ਲਈ ਕਿਹਾ ਸੀ ਉਹ ਕਹਿੰਦੇ ਕਿ ਵਰਕ ਪਰਮਿਟ ਤੋਂ ਬਾਅਦ ਚ 3 ਸਾਲ ਬਾਅਦ ਤੇਰੀ ਪੀਆਰ ਪੈ ਚੁੱਕੀ ਉੱਥੇ। ਇਹਨਾਂ ਕਿਵੇਂ ਤੁਸੀਂ ਗਏ ਕਿਵੇਂ ਕਿਵੇਂ ਥੋੜੇ ਪੈਸੇ ਖਾਚੇ ਗਏ। ਪੈਸੇ ਉਹਨਾਂ ਨੇ ਕਿ 40 ਲੱਖ ਰੁਪਇਆ ਲਿਆ ਜੀ। ਉਹਨਾਂ ਨੇ ਇੱਥੇ ਹੀ ਲੈ ਲਿਆ ਸੀ 40 ਲੱਖ ਰੁਪਇਆ। ਤੇ ਪਹਿਲਾਂ ਮੈਨੂੰ ਉਹਨਾਂ ਨੇ ਇਟਲੀ ਰੱਖਿਆ ਜੀ ਉੱਥੇ ਕਹੀਗੇ ਅੱਜ ਲਵਾਉਨੇ ਆ ਤੇਰਾ ਗਾਂ ਦਾ ਕੱਲੂ ਲਵਾਉਨੇ ਆ ਉਹਨਾਂ ਨੇ 4.5 ਮਹੀਨੇ ਮੈਨੂੰ ਇਟਲੀ ਪਿਠਾਈ ਰੱਖਿਆ ਜੀ 4.5 ਮਹੀਨੇ ਮਿਠਾਈ ਰੱਖਿਆ ਤੇ ਅੱਜ ਲਵਾਉਨੇ ਆ ਕੱਲੂ ਨੂੰ ਉਹਨੇ ਆਹੀ ਕਰੀਗੇ ਫਿਰ ਉਹਨਾਂ ਨੇ ਜੀ ਮੈਨੂੰ ਮੈਂ ਕਹਿਣ ਤੇ ਵੀ ਵਾਰੀ ਵਾਰੀ ਵੀ ਮੇਰਾ ਵੀ ਲਵਾਓ ਤੁਸੀਂ ਉਹਨਾਂ ਨੇ ਫਿਰ ਮੈਨੂੰ ਥੱਲੇ ਵਾਲੀ ਕੰਟਰ ਗਈਆਂ ਚ ਕਹਿੰਦੇ ਵੀ ਇੱਥੋਂ ਲਵਾਉਨੇ ਆ ਤੇਰਾ ਤਾਂ ਸਲਵਾ ਡੋਰ ਤੋਂ ਕਹਿੰਦੇ ਇੱਥੋਂ ਲਵਾ ਦਿੰਨੇ ਆ ਫਿਰ ਉੱਥੋਂ ਉਹਨਾਂ ਨੇ ਡੌਂਕੀ ਲਵਾ ਲਈ ਜੀ ਮੇਰੇ ਤੁਸੀਂ ਤੁਹਾਡੇ ਨਾਲ ਗੱਲ ਇੱਕ ਨੰਬਰ ਦੀ ਇੱਕ ਨੰਬਰ ਦੀ ਹੋਈ ਸੀਗੀ ਡੌਂਕੀ ਕਿਹੜੇ ਤਰੀਕੇ ਨਾਲ ਵੜੀ ਜੰਗਲਾਂ ਵਿੱਚ ਕਿ ਕਿਸ ਤਰ੍ਹਾਂ ਕਿ ਉਹ ਤਾਂ ਹੀ ਜੰਗਲਾਂ ਰਹੀ ਕਿਹ ਕਿਸ ਤਰ੍ਹਾਂ ਹੀ ਸਾਰੇ ਕਦੇ ਲੈ ਕੇ ਗਏ ਆ ਜੀ ਕਿੰਨੇ ਸਾਲ ਵੀ ਦੋ-ਦੋ ਹੋਰ ਸੀਗੇ ਹੋਰ ਜੀ ਕਦੇ ਮਿਲ ਜਾਂਦੇ ਪੰਜਾਬੀ ਕਦੇ ਨਹੀਂ ਇਕੱਲਾ ਹੀ ਹੁੰਦਾ ਜੀ ਸਿਰ ਤੁਸੀਂ ਉੱਥੇ ਅਮਰੀਕਾ ਪਹੁੰਚ ਗਏ ਮੌਕਾ ਕਿੰਨੇ ਕੰਮ ਨੇ ਕਿੰਨੇ ਕਰ ਰਿਹਾ ਮੇਰੇ ਕੋਲ ਉਹਨਾਂ ਨੇ ਹੀ ਮੈਨੂੰ ਮਕਸੀਕੋ ਹੀ 1 ਮਹੀਨਾ ਬਿਠਾਈ ਰੱਖਿਆ ਜੀ ਅੱਛਾ ਉਹਨਾਂ ਨੇ ਉੱਥੇ ਬਿਠਾਈ ਰੱਖਿਆ ਕਦੇ ਫੋਨ ਦੇ ਦਿੰਦੇ ਸੀ ਕਦੇ ਖੋਹ ਲੈਂਦੇ ਸੀਗੇ ਤੇ ਕਦੇ 2 ਘੰਟੇ ਫੋਨ ਦੇਦਾ ਕਦੇ 2 ਘੰਟੇ ਗਾਂ ਗੱਡੀ ਤੇ ਲੈ ਕੇ ਫੇਰ ਗਾਂ ਅੱਗੇ ਕਿਸੇ ਹੋਰ ਜਾ ਕੇ ਬਿਠਾਤਾ ਘਰ ਜਿੱਚ ਬਾਹਰ ਨਹੀਂ ਨਿਕਲ ਦਿੰਦੇ ਸੀਗੇ ਇਸ ਪੈਸੇ ਦਾ ਅਰੇਂਜਮੈਂਟ ਕਿਵੇਂ ਕੀਤਾ ਜਾਣ ਲੱਗੀ ਕਿਸ ਤਰ੍ਹਾਂ ਪੈਸੇ ਜੀ ਕੋਸਤਾ ਘਰ ਤੇ ਲੋਨ ਕਰਾਇਆ ਜੀ 20 ਲੱਖ ਦਾ ਲੋਨ ਕਰਾਇਆ ਸੀ ਤੇ ਬਾਕੀ ਕੋਸ ਫੜੇ ਯਾਰ ਰਿਸ਼ਤੇਦਾਰਾਂ ਤੋਂ ਯਾਰਾਂ ਦੋਸਤਾਂ ਤੋਂ ਫੜ ਕੇ ਜੀ ਸਾਰਾ ਅਰੇਂਜਮੈਂਟ ਕੀਤਾ ਜੀ ਫਿਰ। ਘਰ ਦੀ ਹਾਲਤ ਕੀ ਹੈ ਕੀ ਕਾਰੋਬਾਰ ਹੈ? ਕਾਰੋਬਾਰ ਜ਼ਮੀਨ ਹੈ ਨਹੀਂ ਜੀ ਸਾਡੇ ਕੋਲੇ। ਅਸੀਂ ਡੇਰੀ ਦਾ ਕੰਮ ਕਰਦੇ ਸੀਗੇ ਜੀ। ਡੇਰੀ ਤੇ ਹੀ ਘਰ ਚੱਲਦਾ ਸੀਗਾ ਜੀ। ਉਹ ਵੀ ਬੰਦ ਹੋ ਗਿਆ। ਹਾਂ ਉਹ ਬੰਦ ਹੋ ਗਿਆ ਜੀ। ਕੋਸ਼ ਉਦੋਂ ਪੈਸੇ ਇਕੱਠੇ ਕਰਨ ਮਰਿਆ ਨਹੀਂ ਕੋਸ ਪਸ਼ੂ ਵੇਚਦੇ ਸੀਗੇ ਜੀ। ਲਾਪਿਸ ਕਿੰਨੀ ਬਿਨਤਾਂ ਹੋਇਤੋ ਪਾਜੀ ਪੰਜ ਛੇ ਗਾਈਆਂ ਮਰ ਕੇ ਆਈਆਂ ਸੀ। ਕੋਈ ਅੱਜ ਕੋਈ ਵਰਦੀ ਨਹੀਂ ਤੇ ਸੇ ਨਹੀਂ ਕੋਈ ਨਹੀਂ ਗੱਲ ਜੀ ਕਿ ਕਿਸ ਕਿਸ ਤਰੀਕੇ ਕਿਵੇਂ ਇਨਸਾਫ ਮਿਲ ਸਕਤੋਂ ਕਿਵੇਂ ਕਰਵਾਉਣਾ ਚਾਹੀਦੀ ਅਸੀਂ ਸਰਕਾਰ ਤੋਂ ਇਹ ਇਨਸਾਫ ਮੰਗਦੇ ਆਂ ਜੀ ਵੀ ਉਹਨਾਂ ਤੇ ਕਾਰਵਾਈ ਕੀਤੀ ਸਾਡੀ ਜਿਹੜੀ ਪੈਸੇ ਲੱਗੇ ਵਾਪਸ ਉਹਨਾਂ ਤੋਂ ਹੀ ਅੰਟਾ ਤੋਂ ਕਰਾਏ ਜਾਣੀ ਸਖਤ ਤੋਂ ਸਖਤ ਕਾਰਵਾਈ 6 ਮਹੀਨੇ 6 ਮਹੀਨੇ ਦੇ ਕਰੀਬ ਸਮਾਂ ਲੱਗਾ ਤੁਹਾਨੂੰ ਉੱਥੇ ਉੱਥੇ ਹੀ 5.5 ਮਹੀਨੇ ਲੱਗੇ 5.5 ਮਹੀਨੇ ਦਾ ਕੁੱੜਾ ਪੂਰਾ ਸਮਾਂ ਕਿਸ ਤਰੀਕੇ ਦਾ ਕਿਸ ਤਰੀਕੇ ਦੇ ਹਾਲਾਤ ਦੇ ਔਰ ਹੁਣ ਉੱਥੋਂ ਤੁਹਾਨੂੰ ਵਾਪਸ ਭੇਜਿਆ ਉਦੋਂ ਕਿਸ ਤਰੀਕੇ ਦੇ ਹਾਲਾਤ ਨੇ ਕੋਈ ਪਹਿਲਾਂ ਜੀ ਉਹਨਾਂ ਨੇ ਉੱਥੇ ਇਟਲੀ ਜਦੋਂ ਬਠਾਇਆ ਲ ਜਾ ਕੇ ਜੀ ਪਾਸਪੋਰਟ ਫੜ ਲਿਆ ਸੀ ਉਹਨਾਂ ਨੇ ਜੀ ਕਹਿੰਦੇ ਤੇਰਾ ਵੀਜ਼ਾ ਲਵਾਉਨੇ ਆ ਉੱਥੇ ਮੈਨੂੰ ਬਠਾਈ ਰੱਖਿਆ ਉਹਨਾਂ ਨੇ ਬਸ ਰੋਜ਼ ਫੋਨ ਲਾ ਦਿੰਦੇ ਵੀ ਵਾ ਤੇਰਾ ਕੋਈ ਨਾ ਇੱਕ ਦੋ ਦਿਨਾਂ ਚ ਵੀਜ਼ਾ ਲਵਾ ਦਿੰਨੇ ਆ ਵੀ ਤੇਰੇ ਪੇਪਰ ਭੇਜੇ ਹੋਏ ਆ ਬੇਸੀ ਚ ਆਏ ਗਈ ਤੇ ਜਦੋਂ ਹੁਣ ਵਾਪਸ ਲੈ ਕੇ ਆਇਆ ਜੀ ਹੱਥ ਕੜੀਆਂ ਲਾ ਕੇ ਲੈ ਕੇ ਆਇਆ ਪੈਰਾਂ ਨੂੰ ਹੱਥਾਂ ਨੂੰ ਤੇ ਢਿੱਡ ਨੂੰ ਵੀ ਚੰਗਲ ਪਾ ਕੇ ਲੈ ਕੇ ਆਇਆ ਜੀ ਵਾਪਸ ਇਹ ਸਾਰੇ ਕੰਟਰੀਆਂ ਵਾਲਿਆਂ ਨਾਲ ਇਦਾਂ ਹੋਇਆ ਕਿ ਤੁਹਾਡੇ ਨਾਲ ਇਕੱਲੇ ਪੰਜਾਬੀ ਜੀ ਉੱਥੇ ਉਥੋਂ ਲੈ ਜਾਂਦੇ ਆ ਜੀ ਬਾਅਦ ਚ ਸਾਰਿਆਂ ਦੀ ਪਾਉਂਦੇ ਹੋਣੇ ਆ ਤੇ ਐ ਇੱਕ ਕਮਰੇ ਚ ਬੰਦ ਕਰ ਦਿੰਦੇ ਆ 15 ਦਿਨ ਇੱਕ ਕਮਰੇ ਹੀ ਬੰਦ ਰਹੇ ਆ ਅਮਰੀਕਾ ਪਹੁੰਚਣ ਨੂੰ ਦਿਨ ਕਿੰਨੇ ਹੋ ਗਏ ਸੀ ਜਦੋਂ ਤੁਹਾਨੂੰ ਨਜ਼ੂਮੇ ਪੜ੍ਹਦੇ 15 ਦਿਨ ਹੋ ਗਏ ਸੀਗੇ ਇਹ ਟੂਰਿਸਟ ਵੀ ਅਸੀਂ ਸੈਂਡੀਗੋ ਤੋਂ ਇਹ ਉਥੋਂ ਅਰੈਸਟ ਕੀਤਾ ਕ੍ਰੋਸਿੰਗ ਕੀਤੀ ਜੀ ਹਾਂਜੀ ਬਾਰਡਰ ਤੋਂ ਹਾਂਜੀ ਦੇ ਰੋਜ ਗਰੀ ਹੀ ਕਰਕੇ ਹੀ ਗਏ ਸੀ ਤੁਸੀਂ ਹਾਂਜੀ ਕੰਮ ਦੇ ਕਰਕੇ ਹੀ ਮੈਂ ਗਿਆ ਸੀ ਖਾਣ ਪੀਣ ਦਾ ਕਿੱਦਾਂ ਕੀਤਾ ਉਹਨਾਂ ਨੇ ਥੋੜਾ ਜਿਦੋਂ ਤੁਹਾਨੂੰ ਵੀ ਜਲੇ ਰੱਖਿਆ ਹੋਇਆ ਸੀਗਾ ਖਾਣ ਖਾਣ ਪੀਣ ਦੀ ਕਦੇ ਤਾਂ ਉਹ ਇੱਕ ਟਾਈਮ ਦੇ ਦੇ ਦਿੰਦੇ ਸੀਗੇ ਰੋਟੀ ਕਦੇ ਨਹੀਂ ਦਿੰਦੇ ਕਦੇ ਆਪ ਦੇ ਖਰਚੇ ਤੇ ਦੇ ਰਹੇ ਆ ਜੀ ਉੱਥੇ ਠੀਕ ਹੈ ਸਰਕਾਰ ਤੋਂ ਕੋਈ ਨੌਕਰੀ ਤੇ ਸਰਕਾਰ ਤੋਂ ਪਹਿਲਾਂ ਨੌਕਰੀ ਨਾ ਮਿਲਣ ਕਰਕੇ ਅਸੀਂ ਇਹ ਰਾ ਚੁਣਿਆ ਸੀਗਾ ਕੁਆਲੀਫਿਕੇਸ਼ਨ ਕੀ ਸੀ ਮੇਰੀ ਇਹ ਆਈਟੀਆ ਕੀਤੀ ਹੋਈ ਹੈ ਜੀ ਇਲੈਕਟ੍ਰੀਸ਼ੀਅਨ ਤੋਂ ਹਾਂਜੀ ਸ਼ੰਕਰ ਸਿੰਘ ਹਾਂਜੀ ਨੌਕਰੀ ਦੀ ਮੰਗ ਕਰਦਾ ਸਰ ਬਹੁਤ ਮੰਦ ਭਾਗੀ ਗੱਲ ਆ ਕਿ ਇੱਕ ਨੌਜਵਾਨ ਆ ਉਹਦੇ ਭਵਿੱਖ ਦੇ ਲਈ ਵਿਦੇਸ਼ ਦੀ ਧਰਤੀ ਤੇ ਗਿਆ ਸੀ 40-45 ਲੱਖ ਰੁਪਈਆ ਲਾ ਕੇ ਤੇ ਉਹਨੂੰ ਵਾਪਸ ਭੇਜ ਦਿੱਤਾ ਗਿਆ ਤੇ ਬਹੁਤ ਦੁੱਖ ਦੀ ਗੱਲ ਆ ਕਿ ਸਾਡੇ ਨੌਜਵਾਨ ਆ ਉਹਦਾ ਭਵਿੱਖ ਸਵਾਰਨ ਲਈ ਗਏ ਸੀ ਕਿਉਂਕਿ ਜਿਹੜਾ ਪੰਜਾਬ ਆ ਇੱਥੇ ਨੌਕਰੀਆਂ ਨਹੀਂ ਮਿਲ ਰਹੀਆਂ 40-45 ਲੱਖ ਰੁਪਈਆ ਘਰੋਂ ਲਾਇਆ ਤੇ ਗਿਆ ਸੀ ਆਸ ਰੱਖ ਕੇ ਕਿ ਮੇਰੇ ਬੱਚਿਆਂ ਦਾ ਚੰਗਾ ਭਵਿੱਖ ਬਣੇ ਮੇਰੇ ਪਰਿਵਾਰ ਦਾ ਚੰਗਾ ਭਵਿੱਖ ਬਣੇ ਭਵਿੱਖ ਨੂੰ ਲੈ ਕੇ ਗਿਆ ਸੀ ਪਰ ਭਵਿੱਖ ਤਾਂ ਉਹ ਤੋਂ ਵੀ ਧੁੰਦਲਾ ਹੋ ਗਿਆ ਕਿਉਂਕਿ ਬੱਚੇ ਕੋਲ ਗੁਰਪ੍ਰੀਤ ਸਿੰਘ ਆ ਨੌਜਵਾਨ ਪਿੰਡ ਬੱਗੇਆਣਾ ਜ਼ਿਲ੍ਹਾ ਫਰੀਦਕੋਟ ਤੋਂ ਇਹਦੇ ਕੋਲੇ ਜ਼ਮੀਨ ਵੀ ਹੈਣੀਗੀ ਤੇ ਅਸੀਂ ਤਾਂ ਅੱਜ ਇਹਨਾਂ ਦੀ ਆ ਵਿਆਰਥਿਕ ਮਦਦ ਵੀ ਕਰਕੇ ਗਏ ਆ ਮੈਂਬਰ ਪਾਰਲੀਮੈਂਟ ਸਰਵਿਸ ਸਿੰਘ ਜੀ ਖਾਲਸਾ ਵੱਲੋਂ ਹੋਰ ਵੀ ਸੰਸਥਾਵਾਂ ਨੂੰ ਮੈਂ ਤਾਂ ਅਪੀਲ ਕਰਦਾ ਕਿ ਇਹਨਾਂ ਦੀ ਜਰੂਰ ਬਾਹ ਫੜੋ ਜਿਵੇਂ ਮੈਂ ਅੱਗੇ ਵੀ ਤੁਹਾਨੂੰ ਦੱਸਿਆ ਜਿਵੇਂ ਕੋਈ ਹੜ੍ਹ ਆ ਜਾਂਦੇ ਆ ਕੋਈ ਤਬਾਈ ਮੱਚ ਜਾਂਦੀ ਆ ਤੂਫਾਨ ਆ ਜਾਂਦਾ ਅਸੀਂ ਸਾਡੀਆਂ ਸਿੱਖ ਸੰਸਥਾਵਾਂ ਖਾਲਸਾ ਏਟ ਵਰਗੀਆਂ ਸੰਸਥਾਵਾਂ ਉਹਨਾਂ ਦੀ ਬਾਹ ਫੜਦੀਆਂ ਜਾ ਕੇ ਤੇ ਇਹਨਾਂ ਦੇ ਵੀ ਅੱਜ ਤੂਫਾਨ ਆਇਆ ਤਬਾਈ ਮੱਚੀ ਆ 45-45 ਲੱਖ ਰੁਪਏ ਡਿੱਗ ਰੀਆਂ ਇਕੱਠੀਆਂ ਕਰਨੀਆਂ ਔਖੀਆਂ ਇੰਨਾ ਇੰਨਾ ਪੈਸਾ ਲਾ ਕੇ ਨੌਜਵਾਨ ਘਰ-ਬਾਰ ਛੱਡ ਕੇ ਗਏ ਆ ਘਰ-ਬਾਰ ਛੱਡਣਾ ਬਹੁਤ ਔਖਾ ਅਸੀਂ ਕਿਤੇ ਫਰੀਦਕੋਟ ਜਾਂ ਮੋਗੇ ਗਈ ਹੋਈ ਪਰਿਵਾਰ ਦਾ ਫਿਕਰ ਪੈ ਜਾਂਦਾ ਬੱਚਿਆਂ ਦਾ ਭਵਿੱਖ ਦੀ ਖਾਤਰ ਜੰਗਲਾਂ ਦੇ ਵਿੱਚ ਦੀ ਵੇਖੋ ਇਹ ਗਏ ਆ ਤੇ ਇਹਨਾਂ ਨੌਜਵਾਨਾਂ ਦੇ ਜਿਹੜਾ ਭਵਿੱਖ ਆ ਜ ਖਤਰੇ 'ਚ ਆ ਇੱਕ ਪਾਸੇ ਤਾਂ ਲੋਕਾਂ ਦਾ ਮਜ਼ਾਕ ਦਾ ਥਾਂ ਬਣ ਗਿਆ ਕਿ ਤੁਸੀਂ ਵਿਦੇਸ਼ ਗਏ ਸੀਗੇ ਹੁਣ ਵਾਪਸ ਆ ਗਏ ਆ ਤੇ ਇਹਨਾਂ ਦੀ ਸਾਨੂੰ ਬਾਹ ਫੜਨ ਦੀ ਲੋੜਾ ਰੰਦੀਪ ਸਿੰਘ ਬਿੱਟੂ ਕੇਂਦਰੀ ਮੰਤਰੀ ਆ ਕਿਸੇ ਅੱਗੇ ਉਹਨਾਂ ਨੂੰ ਹੱਥ ਥੱਡਨ ਦੀ ਅੱਜ ਜ਼ਰੂਰਤ ਨਹੀਂ ਉਹਨਾਂ ਕੋਲੇ ਪੈਨ ਉਹਨਾਂ ਨੂੰ ਰੇਲਵੇ ਦੇ ਵਿੱਚ ਜੋਗ ਨੌਕਰੀ ਦੇਵੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੇ ਜੀ ਦੇ ਹੱਥ 'ਚ ਵੀ ਹਰਾ ਪੈਨ ਉਹਨੂੰ ਵੀ ਬੇਨਤੀ ਆ ਕਿ ਇਹਨਾਂ ਦੀ ਬਾਹ ਫੜੇ ਇਹਨਾਂ ਨੂੰ ਚੰਗੀ ਇਹਨਾਂ ਦੀ ਯੋਗਤਾ ਦੇ ਆਧਾਰ ਤੇ ਨੌਕਰੀ ਦਿੱਤੀ ਜਾਵੇ ਜੇ ਦੋਵੇਂ ਨਹੀਂ ਬਾਹ ਫੜਦੇ ਸ਼ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਸਿੱਖਾਂ ਦੀ ਸਰਵੋੱਚ ਸੰਸਥਾ ਉਹਨੂੰ ਚਾਹੀਦਾ ਕਿ ਇਹਨਾਂ ਨੌਜਵਾਨ ਬੱਚਿਆਂ ਦੀ ਬਾਹ ਫੜੇ ਇੱਕ ਕੇਸਾ ਧਾਰੀ ਹੋਣ ਜਿਹੜੇ ਕੇਸਾ ਧਾਰੀ ਉਹਨਾਂ ਨੂੰ ਤੁਰੰਤ ਰੱਖ ਲੈਣ ਤੇ ਦੂਜਿਆਂ ਨੂੰ ਬੇਨਤੀ ਕਰਨ ਵੀ ਤੁਸੀਂ ਕੇਸ ਰੱਖੋ ਤੇ ਤੁਹਾਨੂੰ ਅਸੀਂ ਸਿੱਖ ਸੰਸਥਾਵਾਂ ਸਿੱਖ ਸੰਸਥਾ ਸ਼ਰੁਣੀ ਕਮੇਟੀ ਨੌਕਰੀ ਦੇਵੇਗੀ ਮੈਂਬਰ ਪਾਰਲੀਮੈਂਟ ਦੇ ਪਰਮਪਤਨੀ ਵੀ ਆ ਗਏ ਹੋਰ ਕਿੰਨੇ ਹੋਰ ਉਹਨਾਂ ਨੇ ਵੀ ਹਸਲਾ ਕਰਨ ਬਾਈਆਂ ਹਾਂਜੀ ਬਿਲਕੁਲ ਭੈਣ ਸੰਦੀਪ ਕੌਰ ਖਾਲਸਾ ਜੋ ਮੈਂਬਰ ਪਾਰਲੀਮੈਂਟ ਸਰਵਿਸਿੰਗ ਜੀ ਖਾਲਸਾ ਦੇ ਧਰਮ ਪਤਨੀ ਹੋ ਪਹੁੰਚੇ ਸੀਗੇ ਉਹਨਾਂ ਵੱਲੋਂ ਕਿਉਂਕਿ ਜਿਹੜਾ ਸਾਡਾ ਸਰਕਾਰੀ ਫੰਡ ਆ ਨਾ ਕਿਸੇ ਧਰਮ ਨੂੰ ਦੇ ਸਕਦੇ ਅਸੀਂ ਤੇ ਅਸੀਂ ਆਰਥਿਕ ਮਦਦ ਵੀ ਨਹੀਂ ਕਰ ਸਕਦੇ ਅਸੀਂ ਤਾਂ ਆਪਦੇ ਕੋਲ 41000 ਰੁਪਏ ਇਸ ਵੀਰ ਦੀ ਮਦਦ ਕੀਤੀ ਆ ਇਸ ਕਰਕੇ ਮੇਰੀ ਐਨ ਆਰ ਆਈ ਵੀਰਾਂ ਨੂੰ ਹੋਰ ਜਿੰਨੀਆਂ ਜੀ ਸੰਸਥਾਵਾਂ ਸਾਡੀਆਂ ਸਮਾਜ ਸੇਵੀ ਸੰਸਥਾਵਾਂ ਉਹਨਾਂ ਨੂੰ ਬੇਨਤੀ ਆ ਕਿ ਇਹਨਾਂ ਨੌਜਵਾਨਾਂ ਦੀ ਆਰਥਿਕ ਮਦਦ ਕਰੀਏ 45 46 ਲੱਖ ਰੁਪਏ ਲਾ ਕੇ ਨੌਜਵਾਨ ਕੈਸੀ